ਹਾਂਜੀ, ਬਾਪੂ ਬਚਨ ਸਿੰਘ ਹੈ ਜੀ। ਬਾਪੂ ਬਚਨ ਸਿੰਘ ਕੋਲ ਮੈਂ ਆਇਆ, ਤੁਹਾਨੂੰ ਮੁਲਾਕਾਤ ਕਰਾਉਂਦਾ ਬਾਪੂ ਜੀ ਨਾਲ। ਬਾਪੂ ਜੀ ਦੀ ਮੋਟਰ ਤੇ ਆ ਗਿਆ ਮੈਂ। ਉਹ ਬਾਪੂ ਬਚਨ ਸਿੰਘ ਜੀ, ਲੱਗਦਾ ਹੈ ਨਹੀਂ। ਬਾਪੂ ਜੀ, ਬਾਪੂ ਸੁੱਤਾ ਲੱਗਦਾ। ਬਾਪੂ ਬਚਨ ਸਿੰਘ ਕਿੱਧਰ ਹੈ? ਅੱਗੇ ਹੈ, ਅੱਗੇ ਹੈ ਕਹਿੰਦੇ। ਆਹ ਦੇਖੋ ਜੀ ਇੱਧਰਲੇ ਪਾਸੇ। ਓ ਬੱਲੇ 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 ਬਾਪੂ, ਆਏ ਹਾਏ ਹਾਏ ਹਾਏ। ਲਓ ਜੀ, ਬਾਪੂ ਬਚਨ ਸਿੰਘ, ਗੁਰਬਚਨ, ਬਾਪੂ ਬਚਨਾ ਕਿ ਬਾਪੂ ਗੁਰਬਚਨ ਹੈ ਨਾ? ਗੁਰਬਚਨ। ਗੁਰਬਚਨ, ਬਚਨਾ ਵੀ। ਕਿਆ ਹਾਲ ਹੈ?
ਬਸ ਠੀਕ ਹੈ।
ਪੈਰੀਂ ਪੈਨੇ ਜੀ। ਠੀਕ ਹੋ ਬਾਪੂ?
ਹਾਂ, ਠੀਕ।
ਆ ਲਓ ਜੀ, ਇੱਧਰ ਨੂੰ ਕਰ ਬਾਪੂ ਮੂੰਹ ਸੂਰਜ ਵੱਲ ਨੂੰ। ਆ ਹੁਣ ਮਾਰਦਾ ਲਿਸ਼ਕੋਰ। ਹੁਣ ਪੈਂਦੀ ਲਿਸ਼ਕੋਰ।
ਹਾਂ।
ਸਿਹਤਾਂ ਠੀਕ ਹੈ ਬਾਪੂ?
ਬਹੁਤ।
ਹੈਂ?
ਹਾਂ, ਠੀਕ।
ਓਕੇ ਰਿਪੋਰਟ ਹੈ?
ਅੱਠੋ ਅੱਠ।
ਅੱਠੋ ਅੱਠ। ਓ ਵਾਹ ਜੀ ਵਾਹ, ਦੇਖੋ ਅੱਠੋ ਅੱਠ ਰਿਪੋਰਟ ਬਾਪੂ ਦੀ। ਬਾਪੂ ਬਚਨ ਜੀ, ਮੈਂ ਬਹੁਤ ਮਿਸ ਕਰਦਾ ਤਾ, ਯਾਦ ਕਰਦਾ ਤਾ, ਮੈਂ ਕਿਹਾ ਬਾਪੂ ਕੋਲ ਜਾ ਕੇ ਆਵਾਂ। ਹੈਂ? ਆ ਜਿਹੜਾ ਤੁਸੀਂ ਹੱਸਦੇ ਆ ਨਾ, ਹੈਂ, ਆਹ ਤਾਂ ਮੈਂ ਕਹਿੰਦਾ ਵੀ ਇੱਕ ਵਾਰੀ ਦਿਲ ਖੁਸ਼ ਹੋ ਜਾਂਦਾ। ਹੋਰ ਸੁਣਾਓ?
ਉਹ ਠੀਕ ਹੈ, ਮੌਜਾਂ ਹੋ ਰਹੀਆਂ।
ਮੌਜਾਂ ਹੋ ਰਹੀਆਂ।
ਹਾਂ, ਬਿਜਾਈ ਦਾ ਕੰਮ ਕਰਦੇ।
ਅੱਛਾ, ਬਿਜਾਈ ਦਾ ਕੰਮ। ਕਿਆ ਬੀਜ ਰਹੇ?
ਵਾ ਕਣਕ।
ਕਣਕ ਬੀਜ ਰਹੇ ਨਾ?
ਹਾਂ ਜੀ।
ਇੱਧਰਲੇ ਪਾਸੇ?
ਹਾਂ, ਬੀਜੂਗੇ ਹੁਣ।
ਆ ਤਿਆਰ ਕਰਤੇ ਹੈਂ?
ਹਾਂ, ਬਾਈ ਪਰ ਸੁਹਾਗਾ ਮਾਰ ਕੇ ਮਸ਼ੀਨ ਆ ਜੂਗੀ, ਬੀਜ ਦੂੰਗੇ।
ਅੱਛਾ, ਸੁਹਾਗਾ ਮਾਰ ਕੇ।
ਹਾਂ।
ਹੋਰ ਸੁਣਾਓ?
ਉਹ ਠੀਕ ਹੈ ਜੀ।
ਠੀਕ ਠਾਕ ਹੈ?
ਹਾਂ।
ਕਿਆ ਕਹਿੰਦੇ ਆ, ਹੁਣ ਤਾਂ ਸਰਦੀ ਆ ਗਈ।
ਹਾਂ, ਸਰਦੀ ਆ ਗਈ ਜੀ, ਪਾ ਲੋਈ ਲਈ ਵੀ ਪਾ।
ਲੋਈ, ਲੋਈ।
ਮੈਨੂੰ ਤਾਂ ਪਹਿਲਾਂ ਹੀ ਆ ਜਾਂਦਾ ਹੈ।
ਹੈਂ?
ਲੋਕਾਂ ਨਾਲੋਂ ਮੈਨੂੰ ਪਹਿਲਾਂ ਆਉਂਦਾ।
ਉਹ ਕਾਹਤੇ?
ਮੇਰੇ ਕੋਲ ਸਰੀਰ ਮੈਂ ਨਾ ਕੁਛ ਪਾਲਾ ਜ਼ਿਆਦਾ ਮੰਨਦਾ।
ਅੱਛਾ।
ਹਾਂ।
ਫੇਰ ਪਾਲੇ ਦਾ ਇਲਾਜ?
ਵਾ ਇਲਾਜ ਕਿਆ, ਬਸ ਚੱਲੀ ਜਾਂਦਾ ਇੱਕ ਨੇ।
ਪਿੰਨੀ?
ਹਾਂ, ਪਿੰਨੀਆਂ ਪੁੰਨੀ ਤਾਂ ਖਾਈਏ ਜਾਣਾ।
ਬਾਪੂ ਪਿੰਨੀਆਂ ਵਾਲਾ ਵੀ ਮਸ਼ਹੂਰ ਹੈ ਨਾ ਬਾਪੂ।
ਹਾਂ।
ਅੱਛਾ, ਪਿੰਨੀਆਂ ਬਣ ਗਈਆਂ ਕਿ ਬਣਨੀਆਂ ਅਜੇ?
ਬਣਾਉਂਗੇ ਹੁਣ।
ਹੈਂ?
ਬਣਾਉਂਗੇ।
ਬਣਾਉਂਗੇ। ਨਾਲੇ ਕਹਿੰਦੇ ਦੀਵਾਲੀ, ਐਤਕੀਂ ਠੰਡ ਥੋੜ੍ਹੀ ਲੇਟ ਹੈ।
ਐਤਕੀਂ ਨਹੀਂ।
ਅੱਗੇ ਦੀਵਾਲੀ ਨੂੰ ਪਿੰਨੀਆਂ ਪਾ ਲੈਂਦੇ ਤੇ।
ਹਾਂ, ਨਹੀਂ, ਹੁਣ ਦੀਵਾਲੀ ਤਾਂ ਪੋਹ ਦੇ ਵਿੱਚ ਲੱਗ ਗਿਆ, ਫੇਰ ਮੱਘਰ ਪੋਹ ਮਸਵਾ ਦੇ।
ਅੱਛਾ, ਨਾਲ ਦੁੱਧ ਦਾ ਗਲਾਸ।
ਹਾਂ, ਦੁੱਧ ਦਾ ਗਲਾਸ।
ਹੈਂ?
ਹਾਂ।
ਅੱਜ ਤੁਰੀ ਇੱਧਰ ਨੂੰ, ਇੱਧਰ ਨੂੰ ਚੱਲੇ ਕਿ ਖੜਨਾ ਇੱਥੇ?
ਮਰਜ਼ੀ ਤੇਰੀ।
ਨਾ, ਕਿਆ ਕਰਦੇ ਪਏ ਤੇ ਹੁਣ ਤੁਸੀਂ?
ਬਾ ਬਿਜਾਈ ਕਰਨੀ ਹੁਣ ਕਣਕ ਦੀ।
ਅੱਛਾ, ਆਈਡੀਆ ਲੈਣ ਆਏ ਤੇ?
ਹਾਂ, ਗੇੜੀ? ਹਾਂ, ਵੀ ਸੁਹਾਗਾ ਬਣਾ ਦਈਏ।
ਅੱਛਾ।
ਗਿਆ ਵਾ ਗਾਹਾਂ ਸੁਹਾਗਾ ਮਾਰਨ।
ਅੱਛਾ, ਗਿਆ ਵਾ। ਹੋਰ ਸੁਣਾਓ?
ਬਸ ਹੋਰ ਠੀਕ ਆ।
ਹਾਂਜੀ, ਮੌਜਾਂ ਹੋ ਰਹੀਆਂ। ਆਹ ਹਰੀਆਂ ਮਿਰਚਾਂ ਬੀਜੀਆਂ ਹੋਈਆਂ?
ਹਾਂ ਜੀ, ਹਾਂ, ਮਿਰਚਾਂ। ਆਹ ਮਿਰਚਾਂ ਜੀ।
ਅੱਛਾ, ਕੌੜੀਆਂ ਕਿ ਮਿੱਠੀਆਂ?
ਇਹ ਨਾ ਕੌੜੀਆਂ। ਮਿਰਚ ਤਾਂ ਥੋੜ੍ਹੀ ਬਹੁਤੀ ਕੌੜੀ ਹੁੰਦੀ, ਨਸਲ ਪਰ ਹੈ। ਹਾਂ।
ਅੱਛਾ,
ਬਾਜੀ ਜ਼ਿਆਦਾ ਕੌੜੀ ਹੁੰਦੀ, ਬਾਜੀ ਘੱਟ ਹੁੰਦੀ।
ਅੱਛਾ, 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 ਅੱਛਾ। ਕੌੜੀ ਵੀ ਚਾਹੀਦੀ ਹੈ ਨਾ, ਰੱਬ ਨੇ ਕੌੜਾ ਮਿੱਠਾ ਸਭ ਬਣਾਇਆ।
ਹਾਂ।
ਕਿਆ ਦਿਖਾਣ ਲੱਗੇ ਆ? ਆਹ ਇੱਖ ਹੈ?
ਆਹ ਗੰਨਾ।
ਗੰਨਾ। ਆ ਜਾਓ। ਉਹ ਮੋਟਰ ਪਰ ਤਾਂ ਕੋਈ ਹੋਰ ਹੀ ਪਿਆ ਤਾ।
ਉਹ ਇਹ ਜਿਹੇ ਕਈ ਆ ਸਾਡਾ ਇਹ।
ਪਰਿਵਾਰ ਬੜਾ ਹੈ।
ਹਾਂ, ਪਰਿਵਾਰ ਬੜਾ ਹੈ। ਆ ਜਾਓ, ਆ ਜਾਓ। ਆਹ ਰੱਖੀਆਂ ਢੇਰੀਆਂ ਜੀ ਕਾਹਦੀਆਂ?
ਇਹ ਪਰਾਲੀ ਹੈ ਜੀ।
ਪਰਾਲੀ ਲਾਈ ਹੈ।
ਹਾਂ, ਡੰਗਰਾਂ ਵਾਸਤੇ।
ਡੰਗਰਾਂ ਵਾਸਤੇ, ਹੈ ਨਾ?
ਹਾਂ ਜੀ, ਹਾਂ।
ਚਲੋ ਵਧੀਆ ਹੋ ਗਿਆ। ਆਹ ਖੇਤ ਦਾ ਨਜ਼ਾਰਾ ਬਹੁਤ ਵਧੀਆ, ਮੋਟਰ ਦਾ ਤੁਹਾਡੀ ਦਾ।
ਹਾਂ ਜੀ, ਹਾਂ। ਹਾਂ, ਮੋਟਰ ਪਿੰਡ ਨਾਲੋਂ ਠੀਕ ਹੈ, ਸ਼ਹਿਰ ਨਾਲੋਂ ਠੀਕ ਹੈ।
ਹਾਂ, ਸ਼ਹਿਰ ਨਾਲੋਂ ਤਾਂ ਠੀਕ ਹੈ, ਤਾਂ ਹੀ ਅਸੀਂ ਸ਼ਹਿਰ ਵਾਲੇ ਪਿੰਡਾਂ ਨੂੰ ਆ ਜਾਂਦੇ ਹਾਂ ਗੇੜੀ ਮਾਰਨ।
ਇਹ ਗੱਠੇ ਲਾਏ ਗਏ।
ਗੱਠੇ ਕਿੱਧਰ?
ਲਸਣ।
ਆਹ ਲਸਣ ਲਾਇਆ?
ਹਾਂ।
ਆਹ ਦੇਖੋ ਜੀ, ਬਾਪੂ ਨੇ ਲਸਣ ਲਾਇਆ ਹੋਇਆ।
ਲਸਣ ਲਾਇਆ। ਆਹ ਡੌਲਾਂ ਪਰ ਗੋਭੀ ਲਾਤੀ।
ਅੱਛਾ, ਡੌਲਾਂ ਪਰ ਗੋਭੀ ਲਾਤੀ।
ਹਾਂ।
ਚੱਲ ਘਰ ਜੋਗੇ ਫੁੱਲ ਹੋ ਜੂਗੇ।
ਹਾਂ।
ਹੈਂ?
ਬਸ ਘਰ ਜੋਗੇ ਹੀ ਕਰਦੇ ਜੀ।
ਹਾਂ, ਠੀਕ ਹੈ। ਬੱਲੇ ਓ ਤੇਰੇ ਬਾਪੂ। ਆਹ ਨੰਬਰ ਲਿਖਿਆ?
ਹਾਂ, ਨੰਬਰ।
ਵੀ ਜੇਕਰ ਕੋਈ ਆ ਜਾਵੇ ਹੈ ਪਿੱਛੇ ਦੇ।
ਹਾਂ, ਪਿੱਛੇ ਤੇ ਕੋਈ ਆ ਜਾਵੇ।
ਫੋਨ ਕਰ ਲਵੇ। ਹਾਂ। ਆਹ ਬਾਪੂ ਦਾ ਸਾਈਕਲ ਖੜਾ ਹੈ।
ਹਾਂ, ਸਾਈਕਲ ਹੀ।
ਸਾਈਕਲ ਹੀ, ਅੱਛਾ, ਸਾਈਕਲ ਨਹੀਂ, ਸਾਈਕਲ ਹੀ। ਹੋਰ ਬਾਪੂ?
ਹੋਰ ਠੀਕ ਹੈ।
ਆਹ ਚਵੱਚਾ ਹੈ?
ਹਾਂ, ਚਵੱਚਾ ਸਾਫ਼ ਕਰਿਆ ਕੱਲ੍ਹ।
ਅੱਛਾ, ਕੱਲ੍ਹ ਸਾਫ਼ ਕਰਿਆ।
ਹਾਂ, ਵਿੱਚ ਤੇ ਮਿੱਟੀ ਪੈ ਗਈ ਸੀ ਬਹੁਤ।
ਅੱਛਾ, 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 ਅੱਛਾ।
ਇਹ ਆਲੂ ਲਾਏ ਵੇ ਖਾਣੇ ਜੋਗੇ।
ਆਲੂ ਕਿੱਧਰ ਲਾਏ ਵੇ?
ਇਹ ਦੇਖ।
ਇਹ ਆਲੂ ਹੈ?
ਹਾਂ, ਆਲੂ।
ਆ ਲਓ ਜੀ।
ਆਲੂ।
ਆਲੂ ਹੈ, ਐਕਣਾ ਹੁੰਦੇ ਆ ਬਾਪੂ ਆਲੂ?
ਹਾਂ, ਆਲੂ, ਹਾਂ, ਇਹਦੇ ਜਦਾਂ ਮੈਂ ਬੈਠੂਗੇ।
ਅੱਛਾ।
ਖਾਲੀਆਂ ਪਾਣੀ।
ਆਹ ਦੇਖੋ ਜੀ, ਆਲੂ ਲਾਏ ਹੋਏ ਬਾਪੂ ਨੇ। ਹੈਂ?
ਉਹ ਬਰਸੀਨ।
ਉਹ ਬਰਸੀਨ ਲਾਈ ਹੋਈ ਹੈ। ਬੱਲੇ ਬੱਲੇ। ਆ ਤੂਤ ਵੀ ਦਿੰਦਾ ਫਲ?
ਹਾਂ, ਤੂਤ ਨੇ ਫਲ ਕਹਿੰਦੇ ਨਾ, ਤੂਤਣੀਆਂ ਲੱਗੂਗੀਆਂ, ਉਹ ਅਮਰੂਦ ਹੈ।
ਅੱਛਾ।
ਹਾਂ।
ਤੂਤਣੀਆਂ ਲੱਗਦੀਆਂ ਜਾਣੀ। ਇਹ ਮੋਟਰ ਪਰ ਵਧੀਆ ਬਾਪੂ, ਹੈ ਨਾ?
ਹਾਂ।
ਆਪਣੀ ਜ਼ਿੰਦਗੀ ਤਾਂ ਇੱਥੇ ਵਧੀਆ ਹੈ ਨਾ?
ਬਸ ਇੱਥੇ ਜੀ ਕਾਹਨੂੰ ਕਹਿਣਾ।
ਹੈਂ?
ਸ਼ਿਮਲਾ ਸਮਝਿਓ।
ਸ਼ਿਮਲਾ ਕਹਿ ਲੈ, ਦੁਬਈ ਕਹਿ ਲੈ, ਹੈਂ? ਕੈਨੇਡਾ ਕਹਿ ਲੈ, ਇਹੀ ਹੈ। ਬਹਿ ਜਾ ਬਾਪੂ।
ਪੁਸ਼ਕਰ ਕਹਿ ਲੈ।
ਹੈਂ?
ਪੁਸ਼ਕਰ ਕਹਿ ਲੈ।
ਪੁਸ਼ਕਰ ਕਹਿ ਲੈ, ਬੈਠੋ। ਇੱਧਰ ਨੂੰ ਕਰੋ ਮੂੰਹ ਸੂਰਜ ਵੱਲ ਨੂੰ। ਸਾਡੇ ਮੂੰਹ ਪਰ ਲਾਈਟ ਪੈਂਦੀ ਨਾ, ਫਿਰ ਗੱਲ ਬਣਦੀ ਹੈ। ਇੱਕਣਾ। ਅੱਛਾ। ਪੁਸ਼ਕਰ ਕਹਿ ਲਓ, ਹੈਂ ਬਾਪੂ? ਹੋਰ?
ਬਸ ਠੀਕ ਹੈ।
ਠੀਕ ਠਾਕ ਹੈ। ਮੈਂ ਆਇਆ ਤਾਂ ਅੱਜ ਬੜੇ ਦਿਨਾਂ ਬਾਅਦ ਇੱਧਰਲੇ ਪਾਸੇ ਨੂੰ, ਮੈਂ ਕਿਹਾ ਮੁੰਦੋ ਜਾ ਕੇ ਆਵਾਂ।
ਕੋਈ ਨਹੀਂ।
ਫਿਰ ਮੁੰਦੋ ਜਾ ਕੇ ਮੈਂ ਕਿਹਾ ਤੁਹਾਨੂੰ ਤਾਂ ਜ਼ਰੂਰ ਮਿਲ ਕੇ ਜਾਣਾ।
ਕੋਈ ਨਾ, ਬਹੁਤ ਅੱਛਾ ਕਰਿਆ ਤੁਸੀਂ।
ਹੈਂ?
ਬਹੁਤ ਚੰਗਾ ਕਰਿਆ, ਮਿਲ ਗਏ।
ਚੰਗਾ ਕਰਿਆ ਨਾ? ਕੋਈ ਗੱਲਬਾਤ?
ਹੋਰ ਸੁਣਾਓ ਤੁਸੀਂ।
ਹੈਂ? ਪਹਿਲਾਂ ਵੀਡੀਓ ਤਾਂ ਬੜਾ ਲੋਕੀ ਦੇਖਦੇ ਆ।
ਅੱਛਾ।
ਹਾਂ, ਹਜੇ ਤੱਕ ਦੇਖਦੇ ਆ ਲੋਕੀ।
ਹਾਂ।
ਮੈਂ ਪਿੱਛੇ ਜਿਹੇ ਪਾਤਾ ਤਾਂ ਮੁੜ ਕੇ ਫੇਰ।
ਅੱਛਾ।
ਹੈਂ, ਉਹ ਜਿਹੜੀ ਗੱਲ ਕਹੀ ਤੀ ਨਾ ਵੀ ਪੈਸਾ ਤਾਂ ਸਾਲ 2 ਸਾਲ ਦਾ ਹੀ ਝੂਟਾ ਹੈ।
ਪੈਸਾ ਝੂਟਾ ਸਾਲ 2 ਸਾਲ ਦਾ ਹੀ।
ਹੈਂ, ਇਹ ਤਾਂ ਮੁੱਕ ਲੈਣੇ ਆ। ਹੈਂ?
ਹਾਂ।
ਵਾਹ ਜੀ ਵਾਹ। ਬਾਪੂ ਬਚਨ ਸਿੰਘ।
ਜਿੰਨੇ ਅਫਸਰ ਹੈ, ਜਿਨ੍ਹਾਂ ਇਹ ਬਣਾਈਆਂ ਹੋਈਆਂ ਚੀਜ਼ਾਂ, ਸਭ ਜਿੰਨੀਆਂ ਹੈਗੇ, ਜੇ ਇਹਨਾਂ ਦੀ ਪ੍ਰਾਪਰਟੀ ਦੇਖ ਕੇ, ਹਿਸਾਬ ਲਾ ਕੇ ਵੀ ਇੰਨੀ ਕੁ ਥੋੜ੍ਹੀ ਹੋ ਸਕਦੀ ਹੈ।
ਹਾਂ।
ਇਹਨਾਂ CBI ਵਾਲਿਆਂ ਨੂੰ ਪਤਾ ਹੈ ਵੀ ਜੇ ਕਦਾ ਪੰਜਾਬ ਦਾ ਕਰਜ਼ਾ ਉਤਰ ਸਕਦਾ ਹੁਣ ਵੀ।
ਇਹਨਾਂ ਦੇ ਪੈਸੇ ਨਾਲ?
ਹਾਂ, 4000 ਕਰੋੜ, ਕਮੀ ਕਿੰਨੇ ਲੱਖ ਕਰੋੜ ਹੈ, 4 ਲੱਖ ਹਜ਼ਾਰ ਕਰੋੜ ਹੈ ਕਹਿਣੀ ਹੁਣ ਕਰਜ਼ਾ।
ਅੱਛਾ।
ਹਾਂ, ਮੇਰਾ ਖਿਆਲ ਕਹਿੰਦਾ ਵੀ ਇੰਨਾ ਕੁ ਹੈ। ਹਾਂ। ਵੀ ਇਹ ਕਰਜ਼ਾ ਉਤਰ ਸਕਦਾ, ਜੇ ਇਹਨਾਂ ਦੀ ਪ੍ਰਾਪਰਟੀਆਂ ਚੈੱਕ ਕਰੇ।
ਖਾ ਗਏ ਇਹ, ਹੈ ਨਾ?
ਇਹ ਖਾ ਗਏ। ਇਹ ਕਹੇ ਤਹਿਸੀਲਦਾਰ ਤੇ ਪਟਵਾਰੀ ਤੇ ਲੈ ਕੇ ਇਹਨਾਂ ਦੀਆਂ ਪ੍ਰਾਪਰਟੀਆਂ ਉੱਪਰ ਤੱਕ ਚਲੇ ਜਾਓ, ਦਿੱਲੀ ਤੱਕ, ਸੈਂਟਰ ਤੱਕ। ਬਈ ਇਹਨਾਂ ਦੇ ਸਭ ਪੈਸੇ ਕਢਾ ਕੇ ਰੱਖ ਲਓ, ਸਾਰਾ ਕਰਜ਼ਾ ਉਤਰ। ਹਾਂ, ਭੁੱਲਰ ਵਰਗੇ ਤਾਂ ਕਈ ਹੈ। ਹੈਂ? ਹਾਂ, ਭੁੱਲਰ ਵਰਗੇ ਤਾਂ ਗਿਣਤੀ ਹੋਣੀ, ਹਜ਼ਾਰਾਂ ਮਾ ਹੋਣਗੇ। ਆਇਆ ਤਾਂ ਪ੍ਰਾਪਰਟੀ ਦੀਆਂ ਤੇ 150 ਪ੍ਰਾਪਰਟੀ ਦੱਸਦੇ। ਦੁਬਈ ਵਿੱਚ, ਕੈਨੇਡਾ ਮਾ, ਅਮਰੀਕਾ ਮਾ।
ਇਹ ਕਿਆ ਵਰਤਾਰਾ ਹੈ ਬਾਪੂ?
ਬਸ ਮੈਂ ਐਂ ਕਹਿੰਦਾ ਵੀ ਕਈ ਇਹਨਾਂ ਨੂੰ ਐਂ ਪਤਾ ਵੀ ਅਸੀਂ ਖਾਲੀ ਜਾਣਾ, ਖਾਲੀ ਜਾਣਾ ਹੈ। ਹਾਂ। ਐਂ ਹੱਥ ਕਰਕੇ, ਹਾਂ, ਐਂ। ਹਾਂ। ਫੇਰ ਇਹਨਾਂ ਨੂੰ ਐਂ ਨਹੀਂ ਪਤਾ ਵੀ ਅਸੀਂ ਕਿਉਂ ਇੰਨਾ ਬੇਈਮਾਨੀਆਂ, ਇੰਨਾ ਕਿਉਂ ਲੋਕਾਂ ਨੂੰ ਤੰਗ ਕਰਦੇ। ਇੱਕ ਦਿਹਾੜੀਦਾਰ ਤੇ ਜਿਹੜਾ 400-500 ਰੁਪਈਆ ਦਿਹਾੜੀ ਦਾ ਕਮਾਉਂਦਾ, ਉਹ ਤੇ ਵੀ ਪੈਸੇ ਲੈ ਲੈਂਦੇ। ਬਸ ਤੁਸੀਂ ਦੱਸੋ ਆਦਮੀ ਕਿਆ, ਤੁਸੀਂ ਕਿਆ ਬੰਦੇ ਹੈ ਕਿਆ, ਕੋਈ ਮਾੜਾ ਮੋਟਾ ਆਪਣੀ ਦਾੜ੍ਹੀ ਕਿੰਨੀ, ਆਪਣੀ ਇੱਜ਼ਤ ਕਿੰਨੀ ਤਾਂ ਦੇਖੋ। ਇੰਨੀ ਨੇਰਗਰਦੀ ਆਈ, ਪੈਸਾ ਹੀ ਪੈਸਾ, ਪੈਸਾ ਹੀ ਪੈਸਾ, ਜਾਣਾ ਖਾਲੀ ਹੈ। ਫਿਰ ਇੱਕ ਹੋਰ ਦੇਖ ਲਈਂ। ਹਾਂ। ਜਿਹਨੇ ਨਹੀਂ ਪੈਸਾ ਖਾਧਾ, ਹਾਂ, ਸੱਚੀ ਨੌਕਰੀ ਕਰੀ, ਹਾਂ, ਉਹਦੀ ਔਲਾਦ ਤਰੱਕੀ ਕਰੂਗੀ।
ਉਹਦੀ ਔਲਾਦ ਤਰੱਕੀ ਕਰੂਗੀ।
ਹਾਂ, ਹੈਂ, ਜਿਹਨੇ ਨਜਾਇਜ਼ ਪੈਸਾ ਖਾਧਾ, ਉਹਦੇ ਮੁੰਡੇ ਨਸ਼ਾ ਲੱਗੂਗੇ, ਉਹਨਾਂ ਨੂੰ ਪਤਾ ਵੀ ਸਾਡੇ ਬਾਪੂ ਨੇ ਢਾਂਗ ਲਾਈ ਵੀ ਨੋਟਾਂ ਦੀ।
<laughs>
ਜਿਹਨੂੰ ਪਤਾ ਹੈ, ਜਿਹੜਾ ਬਾਪ ਨਿਆਣਿਆਂ ਨੂੰ ਬਰਾਬਰ ਰੱਖੂਗਾ, ਉਹਦੀ ਔਲਾਦ ਠੀਕ ਰਹੂਗੀ। ਜੇ ਤੁਸੀਂ ਜਮ੍ਹਾਂ ਕਰਕੇ ਦੇਗੇ, ਤੁਹਾਡੀ ਔਲਾਦ ਵਿਛੜ ਜੂਗੀ।
ਦੋ ਨੰਬਰ ਦੋ ਨੰਬਰ 'ਚ ਜਾਊ।
ਦੋ ਨੰਬਰ ਦੋ ਨੰਬਰ ਜਾਊ, ਜਾਂ ਨਹਿਰ ਮਾ ਗਿਰੂੰਗੇ। ਆ ਦੇਖਿਆ ਨਹੀਂ ਮੁਸਤਫਾ ਦਾ ਕਿਆ ਹਾਲ? ਹਾਂ। ਮੁੰਡਾ ਨਸ਼ੇ ਕਰਦਾ ਤਾ, ਮੈਂ ਤਾਂ
ਤੁਸੀਂ ਸਾਰੀ ਖਬਰ ਰੱਖਦੇ ਆ?
ਹਾਂ, ਮੈਨੂੰ ਸਭ ਪਤਾ ਹੀ, ਮੈਂ ਅਖਬਾਰ ਪੜ੍ਹਦਾ।
ਬਾਪੂ, ਉਮਰ ਕਿੰਨੀ ਹੋ ਗਈ ਹੁਣ?
ਉਮਰ ਆ ਜਨਵਰੀ ਤੇ ਪਹਿਲੀ ਤੇ 86ਵਾਂ ਲੱਗ ਜਾਣਾ।
86ਵਾਂ ਲੱਗ ਜਾਣਾ। ਅੱਛਾ, ਇਹਨਾਂ ਦੀ ਗੱਲ ਤੁਹਾਨੂੰ ਸਮਝ ਨਹੀਂ ਆਈ ਵੀ ਇਹ ਕਿਆ ਚੱਕਰ ਹੈ, ਵੀ ਕਾਹਤੇ ਨਹੀਂ ਇਹ ਭੁੱਖ ਰੱਜ, ਕਾਹਤੇ ਨਹੀਂ ਹੁੰਦਾ ਇਹ?
ਭੁੱਖਿਆਂ ਭੁੱਖ ਨਾ ਉਤਰੀ, ਬੰਨਾਂ ਪੂਰਿਆ ਭਾਰ। ਇਹ ਚਾਹੇ ਬੰਨਾਂ ਦਾ ਮਤਲਬ ਪੰਡ ਬੰਨ੍ਹ ਲਵੇਂ। ਅੱਛਾ। ਇਹ ਨਹੀਂ ਰੱਜਦੇ, ਜਿਹਦੀ ਭੁੱਖ ਵੱਧ ਜਾਵੇ, ਉਹ ਨਹੀਂ ਰੱਜੇ ਕਰਦਾ। ਇਹ ਤਾਂ ਸਾਰਾ ਪੰਜਾਬ ਦੇ ਦੇ ਇੱਕ ਨੂੰ, ਫੇਰ ਵੀ ਨਹੀਂ ਰੱਜਦੇ।
ਅੱਛਾ।
ਭੁੱਖਿਆਂ ਭੁੱਖ ਨਾ ਉਤਰੀ, ਬੰਨਾਂ ਪੂਰੀਆਂ ਭਾਰ। ਇਹ ਨਹੀਂ ਰੱਜਦੇ। ਜਿਹਨੂੰ ਭੁੱਖ ਵੱਧ ਹੈ, ਹਾਂ, ਜਿਹਨੂੰ ਸਬਰ ਹੈ, ਹਾਂ, ਉਹਨੇ ਆਪਣੇ 400 ਰੁਪਈਏ ਪਰ ਗੁਜ਼ਾਰਾ ਕਰ ਲੈਣਾ ਦਿਹਾੜੀ ਪਰ।
ਗੱਲ ਪੱਕੀ ਹੈ।
ਹਾਂ, ਸਾਡਾ ਦਿਹਾੜੀਦਾਰਾਂ ਨੇ ਮੁੱਲ ਲੈ ਕੇ ਕੋਠੀਆਂ ਪਾ ਲਈਆਂ ਜਗ੍ਹਾ। ਨਾਲ ਸੰਝਾਂ ਨੂੰ ਪਾਈਆ ਪੀਂਦੇ ਵੀ, 500 ਰੁਪਈਆ ਦਿਹਾੜੀ ਹੁਣ।
ਪਰ ਬੇਈਮਾਨੀ ਨਹੀਂ ਕਰਦੇ।
ਬੇਈਮਾਨੀ, ਬੇਈਮਾਨੀ ਦਿਹਾੜੀ ਮੈਂ ਕਿਆ ਕਰਨੀ, ਆਹੀ 10 ਮਿੰਟ ਬੈਠ ਲੂ, ਹੋਰ ਕਿਆ ਕਰੂਗਾ?
ਨਹੀਂ, ਵਾਕਈ ਗੱਲ ਤਾਂ ਪੱਕੀ ਹੈ।
ਹਾਂ, ਨਜਾਇਜ਼ ਪੈਸਾ ਨਾ ਖਾਓ, ਮਾਰ ਦੂਗਾ, ਮਾਰ ਦੂਗਾ, ਔਲਾਦ ਨੂੰ ਮਾਰ ਦੂਗਾ।
ਬੇਇੱਜ਼ਤੀ ਵੱਖਰੀ ਹੋਊ।
ਬੇਇੱਜ਼ਤੀ ਵੱਖਰੀ ਆ, ਥੋੜ੍ਹੀ ਬੇਇੱਜ਼ਤੀ ਭੁੱਲਰ ਦੀ। ਐਡਾ ਖਾਨਦਾਨ ਘਰ, ਤੇਰਾ ਬਾਪ IG, DIG। ਹੈਂ, ਫਿਰ ਤੁਸੀਂ, ਉਹਨੇ ਵੀ ਕਰਿਆ ਹੋਊ ਕੁਛ, ਅਸੀਂ ਚਲੋ ਉਹਨੂੰ ਤਾਂ ਕਹਿੰਦੇ ਨਹੀਂ, ਸੁਣਿਆ ਨਹੀਂ, ਨਾ ਪੜ੍ਹਿਆ, ਬਈ ਇਹਨੇ ਤਾਂ ਹੱਦਾਂ ਬੰਨੇ ਹੀ ਟੱਪ ਗਿਆ। ਇਹੋ ਜਿਹੇ ਤਾਂ ਬਹੁਤ ਹੈ।
ਬਹੁਤ ਇਹੋ ਜਿਹੇ?
ਹਾਂ, ਹਾਂ। ਆ CBI ਇੱਥੇ ਦਿੱਲੀ ਵਾਲੀ ਕਿਆ CBI ਆ?
ਹਾਂ, ਹਾਂ।
CBI ਤੇ ਡਰਦੇ ਮੋਹਾਲੀ ਆ ਗਏ, ਕੋਠੀਆਂ ਛੱਡ ਕੇ।
ਅੱਛਾ।
ਹਾਂ, ਉਰੇ ਮਨਜ਼ੂਰੀ ਲੈਣੀ ਪੈਂਦੀ ਹੈ ਜੇ ਆਊਗੀ CBI। Chandigarh UT ਹੈ। ਹਾਂ। ਉੱਥੇ ਤਾਂ ਡਾਇਰੈਕਟ ਮਾਰਦੇ ਛਾਪਾ, ਡਾਇਰੈਕਟ। ਅੱਛਾ। ਹਾਂ, ਉੱਥੇ ਪੁੱਛਣ ਦੀ ਲੋੜ ਨਹੀਂ।
ਬਾਪੂ, ਸਾਰੀ ਜਾਣਕਾਰੀ ਕਿੱਥੇ ਤੇ ਆਈ ਜਾਂਦੀ ਤੁਹਾਨੂੰ, ਹੈਂ?
ਮੈਂ ਯਾਰ।
ਹੈਂ? ਹਾਂ। ਜਮੀ ਗੂਗਲ ਵਾਲਾ ਕੰਮ ਹੈ ਤੁਹਾਡਾ।
ਹਾਂ। ਅਖਬਾਰ ਪੜ੍ਹ ਲੈਂਦੇ ਹਾਂ ਮਾੜਾ ਹਾਂ।
ਅਖਬਾਰ, ਮੋਟਾ। ਹੈਂ?